ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਗੁਰਦੇਵ ਸਿੰਘ।
ਪਿੰਡ?
ਸਹਿਣਾ।
ਜ਼ਿਲ੍ਹਾ?
ਬਰਨਾਲਾ।
ਹਾਂ ਬਾਪੂ, ਇਹ ਦੱਸੋ ਜੀ ਗਾਂ ਦੀ ਜਾਣਕਾਰੀ ਪਹਿਲੀ ਦੀ।
ਪਹਿਲਾਂ ਇਹ ਸਤਾਰਾਂ ਕਿਲੋ ਦੁੱਧ ਸੀ ਇਹਦੇ 'ਚ।
ਹਾਂਜੀ।
ਹਾਂ।
ਤੇ ਕਿੰਨੇ ਦਿਨ ਬਾਕੀ ਹੈ ਇਹਦੇ?
ਵੀਹ ਦਿਨ ਹੈ ਜੀ।
ਵੀਹ ਦਿਨ ਬਾਕੀ ਹੈ।
ਹਾਂ।
ਰੇਟ ਬਾਪੂ ਇਹਦਾ?
ਇਹਦਾ ਫੋਨ ਤੇ ਦੱਸਾਂਗੇ।
ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ ਹੋ, ਵੀਹ ਦਿਨ ਬਾਕੀ ਆ। ਠੀਕ ਹੈ ਜੀ। ਢਿੱਲਾ ਢੁੱਲਾ ਬਹੁਤ ਪਈਆਂ ਕਰਮਾਂ ਵਾਲੀ ਦੇ। ਲਓ ਜੀ। ਹਾਂਜੀ ਬਾਪੂ, ਦੂਜੀ ਵਾਰ ਦੀ ਦੱਸੋ ਜਾਣਕਾਰੀ।
ਸਤਾਰਾਂ ਕਿਲੋ ਦੁੱਧ ਹੈ।
ਹਾਂਜੀ, ਸੂਆ?
ਸੂਆ ਦੂਜਾ, ਪਹਿਲਾ ਸੂਆ।
ਹਾਂਜੀ, ਤੇ ਬੱਚਾ?
ਬੱਚਾ ਬੱਚਾ ਜੀ।
ਰੇਟ ਬਾਪੂ ਇਹਦਾ?
ਫੋਨ ਤੇ ਦੱਸਾਂਗੇ ਜੀ।
ਠੀਕ ਹੈ ਜੀ, ਰੇਟ ਫੋਨ ਤੇ ਭਰਾ। ਕੱਦ ਬੈੱਡ ਸੁੱਖ ਨਾਲ ਬਹੁਤ ਆ, ਸਤਾਰਾਂ ਲੀਟਰ ਦੁੱਧ ਆ। ਦੋ ਡੰਗ ਚੋ ਕੇ ਲੈ ਜਾਓ ਭਾਵੇਂ ਦੀ ਤਸੱਲੀ ਕਰਕੇ। ਤੇ ਬਾਕੀ ਵੱਡੀ ਵੀਡੀਓ ਬਣਾਈਏ, ਤੋਰੇ ਤਾਰਾ ਦਿਖਾਇਆ ਬਾਈ ਉਹਦੇ ਚ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਸਕਰੀਨ ਤੇ ਚੱਲਦਾ ਭਰਾ। ਠੀਕ ਹੈ ਜੀ। ਲਓ ਜੀ, ਬਾਈ ਕੋਲ ਦੋ ਵੈੜਾਂ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.